ਫਿਰ ਇਹ ਆਰਮੀ ਨੇ ਢਾਈ ਸਾਰੀ ਫਿਰ ਕੋਠੀ ਉਹ?
ਆਰਮੀ ਨੇ ਥ੍ਰੀ ਚ। ਸਾਡਾ ਇੱਕ ਰਿਸ਼ਤੇਦਾਰ ਦੱਸਦਾ ਵੀ ਮੈਂ ਉਹ ਵੇਲੇ ਮੁਕਾਬਲੇ ਦਾ ਸੁਣ ਕੇ ਤੇ ਦਬੁਰਜੀ ਗੇਟ ਤੇ ਆ ਗਿਆ ਸੀ।
ਅੱਛਾ।
ਉਦੋਂ ਬੁਲਟ ਪ੍ਰੂਫ ਇੱਕ ਟਰੈਕਟਰ ਲੰਘਿਆ ਇੱਧਰ ਨੂੰ ਆਉਣ ਵਾਸਤੇ।
ਠੀਕ। ਠੀਕ।
ਉਹ ਹਾਲੇ ਬੁਲਟ ਪ੍ਰੂਫ ਪਿੰਡ ਆਇਆ, ਪਿੰਡ ਆਣ ਕੇ ਤੇ ਉਹਨੂੰ ਉਹ ਕੋਠੀ ਵੱਲ ਨੂੰ ਉਹਨੇ ਜਦੋਂ ਗਿਆ ਤੇ ਉਹਨੇ ਹਾਲੇ ਉੱਥੇ ਜਾ ਕੇ ਰਿਪੋਰਟ ਹੀ ਕੀਤੀ ਆ ਤੇ ਸਰਜੀਤ ਹੋਣਾ ਦੀ ਇੱਕ ਗੋਲੀ ਉਹਨੂੰ ਵੀ ਆਣ ਵੱਜੀ।
ਹੂੰ। ਅੱਛਾ।
ਤੇ ਉਹ ਫਿਰ ਦੱਸਦਾ ਵੀ ਮੈਂ ਆਖਿਆ ਭਲਾ ਵੇ ਨਾ ਵੀ ਐਂ ਦੀ ਗੱਡੀਆਂ ਜਿਹੜੀਆਂ ਲੰਘਦੀਆਂ ਉਹਨਾਂ ਚੋਂ ਲਹੂ ਚੋਂਦਾ ਜਾਂਦਾ ਤੇ ਹਸਪਤਾਲ ਵੇਖਾਂ ਭਲਾ ਕਿੱਥੇ ਦਾਖਲ ਕਰਾਉਂਦੇ ਆ।
ਹੂੰ। ਹੂੰ।
ਉਹ ਇਥੋਂ ਤਰਨ ਤਾਰਨ ਚਲੇ ਗਿਆ।
ਅੱਛਾ।
ਹਰਪਾਲ ਸਿੰਘ ਉਹਦਾ ਨਾਂ ਹੈ।
ਅੱਛਾ।
ਉਹ ਫਿਰ ਮੈਨੂੰ ਦੱਸਦਾ ਵੀ ਆਂਦਾ ਮੈਂ ਉੱਥੇ ਜਾ ਕੇ ਵੇਖਿਆ ਤੇ ਮੈਂ ਬੁਲਟ ਪ੍ਰੂਫ ਵਾਲਾ ਟਰੈਕਟਰ ਡਰਾਈਵਰ ਵੀ ਉੱਥੇ ਪਿਆ।
ਅੱਛਾ।
ਆਂਦਾ ਮੈਂ ਉਹਨੂੰ ਪੁੱਛਿਆ ਵੀ ਤੂੰ ਤੇ ਹੁਣੇ ਬੁਲਟ ਪ੍ਰੂਫ ਲਿਖ ਕੇ ਗਿਆ।
ਹੂੰ।
ਆਂਦਾ ਮੈਂ ਬੁਲਟ ਪ੍ਰੂਫ ਤੇ ਹਾਲੇ ਜਾ ਕੇ ਖਿਲਾਰਿਆ ਤੇ ਮੈਨੂੰ ਗੋਲੀ ਵੱਜ ਗਈ ਤੇ ਮੈਨੂੰ ਵੀ ਚੁੱਕ ਕੇ ਲੈ ਆਇਆ।
ਇਹਦਾ ਇਹ ਕਿੰਨੇ ਕੁ ਤੁਹਾਡੇ ਪਿੰਡ ਦੇ ਕਿੰਨੇ ਕੁ ਜਿਹੜੇ ਨੌਜਵਾਨ ਉਸ ਸੰਘਰਸ਼ ਦੇ ਵਿੱਚ ਸਾਰੇ ਹੀ ਇਸ ਮੁਕਾਬਲੇ 'ਚ ਵੀ ਕੁਝ ਪਹਿਲਾਂ ਬਾਅਦ 'ਚ ਵੀ ਕਿੰਨੇ ਸ਼ਹੀਦ ਹੋਏ ਆ ਕੁੱਲ? ਦੋ ਤੇ ਤੁਹਾਡੇ ਆਪਣੇ ਬੱਚੇ ਆ।
ਸਾਡੇ ਪਿੰਡ ਦੇ ਜੀ ਜਿਹੜੇ ਆ ਪੰਜ ਸਿੰਘ ਤੇ ਆ ਜਿਹੜੇ ਇਸ ਮੁਕਾਬਲੇ 'ਚ
ਮਨੁੱਖੀ ਢਾਲ ਬਣਾ ਕੇ ਮਾਰਤੇ,
ਢਾਲ ਬਣਾ ਕੇ ਮਾਰੇ। ਦੋ ਸਿੰਘ ਜਿਹੜਾ ਇੱਕ ਤੇ ਇਹਦੇ ਨਾਲ ਹੀ ਸੁਖਦੇਵ ਸਿੰਘ ਤੇ ਇੱਕ ਨਰਿੰਜਨ ਸਿੰਘ ਸੀ।
ਠੀਕ। ਉਹ ਇਹਦੇ ਨਾਲ ਹੀ ਇਸੇ ਪਿੰਡ ਦੇ ਸ਼ਹੀਦ ਹੋਏ ਆ?
ਇਸੇ ਪਿੰਡ ਦੇ ਹੀ, ਤੇ ਨਰਿੰਜਨ ਸਿੰਘ ਦਾ ਮੁਕਾਬਲਾ ਹੋਇਆ ਸੀ ਮੁਗਲ ਚੱਕ ਲਾਗੇ, ਉਹ ਉੱਥੇ ਮਾਰਿਆ ਗਿਆ ਸੀ।
ਠੀਕ। ਠੀਕ ਹੈ।
ਤੇ ਇਹ ਬਾਅਦ ਚ ਸੀ, ਉਹ ਪਹਿਲੋਂ ਇਹਨਾਂ ਤੋਂ ਸ਼ਹੀਦ ਹੋ ਚੁੱਕਾ ਹੈ।
ਠੀਕ ਠੀਕ।
ਤੇ ਹੋਰ ਜਿਹੜੇ ਉਸ ਤਰ੍ਹਾਂ ਫੜ ਕੇ ਮਾਰਤੇ, ਇੱਕ ਸੁਖਦੇਵ ਸਿੰਘ ਦੇ ਪਿਤਾ ਜੀ ਨੂੰ ਫੜ ਕੇ ਮਾਰਤਾ ਸੀ।
ਠੀਕ।
ਇੱਕ ਸਰਪੰਚ ਜਿਹੜਾ ਪਿਆਰਾ ਸਿੰਘ ਉਹਨੂੰ ਵੀ ਫੜ ਕੇ ਮਾਰਤਾ ਸੀ। ਉਹਨਾਂ ਦਾ ਵੀ ਅਜੇ ਤੱਕ ਕੋਈ ਦਖ ਧੁੱਖ ਨਹੀਂ ਨਿਕਲੀ।
ਇਹ ਫਿਰ ਮੁਕਾਬਲਾ ਕਿੰਨਾ ਕੁ ਚਿਰ ਚੱਲਿਆ?
ਇਹ ਛੱਤੀ ਸੈਂਤੀ ਘੰਟੇ ਮੁਕਾਬਲਾ ਚੱਲਿਆ ਜੀ ਇਹ।
ਅੱਛਾ।
ਇਹ ਜਿਸ ਤਰ੍ਹਾਂ ਦਸ ਵਜੇ ਤੋਂ ਸ਼ੁਰੂ ਹੁੰਦਾ ਤੇ ਅਗਲੇ ਦਿਨ ਕਿਤੇ ਸ਼ਾਮੀ ਚਾਰ ਪੰਜ ਵਜੇ ਪੰਜ ਵਜੇ ਖਤਮ ਹੁੰਦਾ। ਪਰ ਇਹਨਾਂ ਦੀ ਕਾਇਰਤਾ ਵੇਖ ਲਓ, ਉਸ ਤਰ੍ਹਾਂ ਦੇ ਅਸੀਂ ਸੱਚ ਅਸੀਂ ਲਿਖਦੇ ਵੀ ਸੱਚ ਆ, ਕਰਦੇ ਵੀ ਸੱਚ ਆ।
ਹੂੰ।
ਪਰ ਮੈਂ ਉਹ ਸ਼ਹੀਦ ਦਾ ਸਰਟੀਫਿਕੇਟ ਕਢਾਇਆ ਤੇ ਨਾ ਉਹਦੀ ਅੱਠ ਤਰੀਕ ਮੌਤ ਲਿਖੀ ਆ।
ਹਾਂਜੀ। ਅੱਛਾ।
ਤੇ ਮੂਤ ਦੇ ਪੈਂਟਾਂ ਹੀ ਰਹੇ ਆ।
ਹਾਂ।
ਤੇ ਜਿਹੜਾ ਉਹ ਜਿਹੜੀ ਐਫ ਆਈ ਆਰ ਮੈਂ ਕਢਾਈ ਆ ਉਹਦੇ 'ਚ ਲਿਖਿਆ ਵੀ ਅਜੀਤ ਸਿੰਘ ਸੰਧੂ ਨੇ ਸਰਜੀਤ ਸਿੰਘ ਨੂੰ ਗੋਲੀ ਮਾਰੀ ਤੇ ਖੂਬੀ ਰਾਮ ਨੇ ਸੁਖਦੇਵ ਸਿੰਘ ਨੂੰ ਮਾਰੀ ਤੇ ਜਿਹੜਾ ਸੀ ਇੰਸਪੈਕਟਰ ਉਹਨੇ ਮਾਰ ਗੁਰਬਚਨ ਸਿੰਘ, ਉਹਨੇ ਸਰਹਾਲੀ ਦਾ ਹੀ ਨਾਮ ਮੈਨੂੰ ਕਈ ਵਾਰ ਭੁੱਲ ਜਾਂਦਾ।
ਗੁਰਬਚਨ ਸਿੰਘ। ਮਤਲਬ ਆ, ਸਾਰੀ ਕਾਗਜ਼ੀ ਕਾਰਵਾਈ ਦੇ ਵਿੱਚ ਆਪ ਹੀ ਹੀਰੋ ਬਣ ਗਏ।
ਹੀਰੋ ਬਣੇ।
ਤੇ ਜਦੋਂ ਕਿ ਉਹ ਮੇਰੇ ਕੋਲ ਅਖਬਾਰ ਵੀ ਪਈ ਆ ਉਹ ਵੇਲੇ ਦੀ, ਤੇ ਜਿਹਦੇ ਦਸ ਤਰੀਕ ਨੂੰ ਅਖਬਾਰ 'ਚ ਆਇਆ, ਅਜੀਤ ਅਖਬਾਰ ਨੇ ਸਾਰਾ ਕੁਝ ਉਹ 'ਚ ਵੇਰਵੇ ਨਾਲ ਲਿਖਿਆ।
ਹਾਂਜੀ, ਠੀਕ, ਅੱਛਾ ਜੀ,
ਪਰ ਇਹਨਾਂ ਦੀ ਕਾਇਰਤਾ ਐਡੀ ਆ ਹਿੰਦੁਸਤਾਨ ਦੀ ਮਿਲਟਰੀ ਦੀ, ਤਿੰਨਾਂ ਬੰਦਾ ਦੇ ਗਾੜੀ ਗੋਡੇ ਟੇਕਦੇ ਨੇ।
ਪਲੀਜ਼।
ਫਿਰ ਜਦੋਂ ਉਹਨਾਂ ਕੋਲ ਅਸਲਾ ਨਾ ਰਿਹਾ ਤੇ ਫਿਰ ਉਹਨਾਂ ਆਪ
ਹਾਂ, ਜਦੋਂ ਪੈਂਤੀ ਛੱਤੀ ਘੰਟੇ ਲਗਾਤਾਰ ਗੋਲੀ ਦਾ ਜਵਾਬ ਦੇ ਰਹੇ ਆ ਤੇ ਫਿਰ ਨੈਚੁਰਲੀ ਇਹ 'ਚ ਕੋਈ ਸ਼ੱਕ ਨਹੀਂ ਲਾਸਟ ਦੇ ਵਿੱਚ ਅਸਲਾ ਖਤਮ ਹੋ ਗਿਆ ਹੋਊ।
ਦੇ ਰਹੇ ਆ। ਹਾਂ,
ਫਿਰ ਕਿਵੇਂ ਸੁਰਜੀਤ ਸਿੰਘ ਦੇ ਜਾਂ ਉਹਨਾਂ ਦੇ ਸਾਥੀਆਂ ਦੇ ਗੋਲੀਆਂ ਲੱਗੀਆਂ ਕਿ ਜਾਂ ਸਾਈਨਾਈਡ ਖਾ ਗਏ?
ਇੱਕ ਦੇ ਤਾਂ ਪਹਿਲੋਂ, ਹੁਣ ਮੈਂ ਅੱਖੀਂ ਤੇ ਵੇਖਿਆ ਨਹੀਂ, ਪਰ ਮੈਨੂੰ ਇਹ ਦੱਸਿਆ ਗਿਆ ਸੀ ਮੇਰੇ ਭਰਾ ਨੇ ਤੇ ਮੇਰੇ ਭਤੀਜੇ ਨੇ ਇਹਨੂੰ ਅੰਦਰੋਂ ਚੁੱਕ ਕੇ ਲਿਆਂਦਾ, ਵਣ ਚੜੀ ਤੋਂ ਜਿਨ੍ਹਾਂ ਨੇ ਇਹਨੂੰ ਲਿਆਂਦਾ ਸੀ।
ਅੱਛਾ। ਅੱਛਾ। ਅੱਛਾ।
ਉਹ ਫਿਰ ਮੈਨੂੰ ਦੱਸਦੇ ਵੀ ਕਿਤੇ ਗੋਲੀ ਨਹੀਂ ਲੱਗੀ, ਤੇ ਇਹਦਾ ਮਤਲਬ ਫਿਰ ਸਾਈਨਾਈਡ ਖਾਧੀ।
ਅੱਛਾ, ਸਾਈਨਾਈਡ। ਪੈਂਤੀ ਛੱਤੀ ਘੰਟੇ ਤਿੰਨ ਨੌਜਵਾਨ, ਪੂਰੇ ਜ਼ਿਲ੍ਹੇ ਦੀ ਪੁਲਿਸ ਤੇ ਫਿਰ ਆਰਮੀ ਦੀ ਸਪੋਰਟ ਵੀ ਲਈ ਗਈ। ਇਹ ਕੋਈ ਆਮ ਬੰਦਿਆਂ ਦਾ ਕੰਮ ਨਹੀਂ ਗਾ ਕਿ ਸਰਕਾਰ ਦੇ ਏਡੇ ਵੱਡੇ ਪ੍ਰਬੰਧ ਦੇ ਵਿਰੁੱਧ ਛੱਤੀ ਘੰਟੇ ਲੜਨਾ। ਤੇ ਫਿਰ ਉਹ ਪੁਲਿਸ ਅਫਸਰ ਅਜੀਤ ਸਿੰਘ ਸੰਧੂ, ਖੂਬੀ ਰਾਮ ਵਰਗੇ, ਗੁਰਬਚਨ ਸਿੰਘ ਇੰਸਪੈਕਟਰ ਤੇ ਹੋਰ ਪਤਾ ਨਹੀਂ ਕਿੰਨੇ ਕੁ ਇੱਥੇ ਇਕੱਠੇ ਹੋ ਗਏ ਸਨ। ਤੇ ਇਹ ਸੀ ਅਸਲੀ ਮੁਕਾਬਲਾ। ਅਸਲੀ ਵੀ ਕਾਹਦਾ ਸੀਗਾ ਵੀ ਇੱਕ ਘੇਰੇ 'ਚ ਘੇਰ ਕੇ ਇੱਕ ਬਿਲਡਿੰਗ ਦੇ ਵਿੱਚ ਤੇ ਪਿੰਡ ਵਾਲਿਆਂ ਨੂੰ ਢਾਲ ਬਣਾ ਕੇ ਪੰਜ ਪਿੰਡ ਵਾਲੇ ਮਾਰ ਦਿੱਤੇ, ਤੇ ਫਿਰ ਕਾਹਦੀ ਬਹਾਦਰੀ ਆਈ?
ਛੇ।
ਇਹ ਕੋਈ ਗੱਲ ਨਹੀਂ, ਇਹ ਕੋਈ ਸਾਵੀਂ ਲੜਾਈ ਨਹੀਂ ਸੀ। ਪਰ ਫਿਰ ਵੀ ਲੜੇ ਨੇ, ਆਖਰੀ ਸਾਹ ਤੱਕ ਲੜੇ ਨੇ, ਆਖਰੀ ਰੌਂਦ ਤੱਕ ਲੜੇ ਨੇ। ਦੱਸ ਦਿੱਤਾ ਵੀ ਅਸਲੀ ਮੁਕਾਬਲਾ ਕਿਹਨੂੰ ਕਹਿੰਦੇ ਆ। ਕਿਉਂਕਿ ਜਿਸ ਤਰ੍ਹਾਂ ਦੱਸਦੇ ਨੇ ਬਾਪੂ ਤਰਲੋਕ ਸਿੰਘ ਜੀ ਕਿ ਇੱਥੋਂ ਗੱਡੀਆਂ ਦੇ ਵਿੱਚੋਂ ਖੂਨ ਚੋਂਦਾ ਜਾਂਦਾ ਸੀ ਤਰਨਤਾਰਨ ਹਸਪੀਟਲ ਤੱਕ। ਇੰਨੀ ਪੁਲਿਸ, ਆਰਮੀ ਤੇ ਜਿਹੜੇ ਸੁਰੱਖਿਆ ਫੋਰਸਾਂ ਦੇ ਜਵਾਨ ਜਿਹੜੇ ਨੇ ਉਹ ਇੱਥੇ ਮਾਰੇ ਗਏ ਜਾਂ ਜ਼ਖਮੀ ਹੋਏ। ਤੇ ਕਦੀ ਕਿਤੇ ਖੁੱਲ੍ਹਾ ਹੋਵੇ, ਕਿਤੇ ਮੌਕਾ ਮਾਹੌਲ ਹੋਵੇ, ਸਾਵੀਂ ਲੜਾਈ ਹੋਵੇ ਤੇ ਵਾਕਿਆ ਦੱਸ ਦੇਣ ਵੀ ਅਸੀਂ ਕੀ ਕਰ ਸਕਦੇ ਹਾਂ। ਪਰ ਹਮੇਸ਼ਾ ਮਾਰਿਆ ਘਰ ਦੇ ਭੇਤ ਨੇ, ਕਿਸੇ ਨਾ ਕਿਸੇ ਨੇ ਦੱਸਿਆ, ਕਿਸੇ ਨਾ ਕਿਸੇ ਨੇ ਜਾਣਕਾਰੀ ਦਿੱਤੀ ਤੇ ਫੇਰ ਹੀ ਸਾਰੇ ਭੇਤ ਖੁੱਲ੍ਹੇ ਤੇ ਫੇਰ ਇਹ ਗੱਲ ਹੋਈ। ਬਾਪੂ ਜੀ, ਦੋ ਪੁੱਤਰ ਪੰਥ ਦੀ ਮਤਲਬ ਲੇਖੇ ਲੱਗ ਗਏ। ਪੰਥ ਵੱਲੋਂ ਜੋ ਬਣਦਾ ਮਾਣ ਸਤਿਕਾਰ ਜੋ ਕਰਨਾ ਚਾਹੀਦਾ ਤੁਹਾਡੇ ਵਰਗੇ ਪਰਿਵਾਰਾਂ ਦਾ, ਮਿਲਿਆ ਕਿ ਨਹੀਂ ਉਹ?
ਵੇਖੋ ਜੀ, ਅੱਜ ਤੱਕ
ਜੀ
ਪਹਿਲਾ ਸਿੰਘ ਵੀ ਸ਼ਹੀਦ ਹੋਇਆ,
ਠੀਕ,
ਭਾਵੇਂ ਇਹ ਕਿੰਨੀਆਂ ਵੀ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਆ, ਜੋ ਵੀ ਆ, ਕਿਸੇ ਨੇ ਸਾਨੂੰ ਨਹੀਂ ਆਣ ਕੇ ਪੁੱਛਿਆ।
ਅੱਛਾ।
ਫਿਰ ਅਸੀਂ ਇੱਕ ਦਰਖਾਸਤ ਸ਼੍ਰੋਮਣੀ ਕਮੇਟੀ 'ਚ ਲਾਈ ਵੀ ਉਹਦਾ ਸ਼ੋਅ ਤਾਂ ਅਸੀਂ ਕਰਨਾ ਸੀ ਨਾ ਵੀ ਉੱਥੇ ਸ਼ਹੀਦ ਹੋ ਚੁੱਕਾ।
ਹਾਂਜੀ।
ਉਹਦੇ 'ਚ ਸਾਨੂੰ ਉਹਨਾਂ ਦਸ ਹਜ਼ਾਰ ਰੁਪਈਆ ਸਿਰਫ ਸ਼੍ਰੋਮਣੀ ਕਮੇਟੀ ਨੇ ਸ਼ਹੀਦੀ ਫੰਡ 'ਚੋਂ ਦਿੱਤਾ ਸੀ।
ਅੱਛਾ ਜੀ।
ਉਸ ਤੋਂ ਉਪਰੰਤ ਨਾ ਸਾਨੂੰ ਕਿਸੇ ਪੁੱਛਿਆ। ਸਰਜੀਤ ਸਿੰਘ ਦਾ ਮੁਕਾਬਲਾ ਹੋਣ 'ਤੇ ਵੀ ਸਾਨੂੰ ਸੰਸਥਾ 'ਤੇ ਰਿਕਾਰਡਿੰਗ ਕਰਨ 'ਤੇ ਬਹੁਤ ਆਉਂਦੇ ਰਹੇ ਆ।
ਠੀਕ।
ਇਟਲੀ 'ਚੋਂ ਵੀ ਆਏ, ਦੂਰ ਕਈ ਥਾਵਾਂ ਤੋਂ ਆਏ, ਜਿਹੜਾ ਮੈਂ ਗਿਣ ਕੇ ਦੱਸ ਨਹੀਂ ਸਕਦਾ।
ਅੱਛਾ। ਠੀਕ।
ਨੰਬਰ ਵੀ ਦੇ ਕੇ ਜਾਂਦੇ ਰਹੇ, ਪਰ ਸਾਨੂੰ ਕਿਸੇ ਨੇ ਵੀ ਨਹੀਂ ਪੁੱਛਿਆ।
ਠੀਕ ਹੈ।
ਇੱਕ ਕੈਨੇਡਾ ਤੋਂ ਸਿੰਘ ਆਇਆ ਸੀ, ਨਛੱਤਰ ਸਿੰਘ,
ਜੀ। ਜੀ।
ਉਹਦੀ ਘਰ ਦੀ ਤੇ ਮਾਣੋ ਚਾਹਲ ਦੇ ਲੜਕੇ ਦੇ ਨਾਲ ਉਹਦੇ ਸੰਬੰਧ ਹੋਏ ਤੇ ਉਹਨੇ ਕਿਤੇ ਦੱਸਿਆ ਉਹਨਾਂ ਨੂੰ।
ਠੀਕ।
ਉਹਨੇ ਸਾਨੂੰ ਸ੍ਰੀ ਦਰਬਾਰ ਸਾਹਿਬ ਸੱਦਿਆ ਤੇ ਸਾਨੂੰ ਉੱਥੇ ਉਹਨੇ ਸਨਮਾਨਿਤ ਪੰਦਰਾਂ ਹਜ਼ਾਰ ਰੁਪਈਆ ਦਿੱਤਾ ਸੀ। ਤੇ ਇੱਕ ਵਾਰ ਇੱਕ ਇਟਲੀ ਤੋਂ ਆਪਣਾ ਸੰਦੀਪ ਕੌਰ ਜਿਹੜਾ ਨੇ ਟਰਸਟ ਬਣਾਇਆ, ਉਹਦੇ ਚੋਂ ਵੀ ਤਰਤਾਲੀ ਸੌ ਰੁਪਈਆ ਸਾਡੇ ਸਨਮਾਨ ਵਜੋਂ ਭੇਜਿਆ ਸੀ।
ਹਾਂਜੀ।
ਪਰ ਮੈਂ ਬਾਅਦ 'ਚ ਉਹਨਾਂ ਨੂੰ ਪੁੱਛਦਾ ਵੀ ਰਿਹਾ ਵੀ ਮੈਨੂੰ ਦੱਸੋ, ਮੈਂ ਉਹਦਾ ਸ਼ੁਕਰਗੁਜ਼ਾਰ ਤੇ ਕਰ ਸਕਾਂ, ਪਰ ਨਹੀਂ, ਉਹਨਾਂ ਮੈਨੂੰ ਨਹੀਂ ਦੱਸਿਆ ਵੀ ਕਿੰਨੇ ਭੇਜਿਆ।
ਕਈ ਵਾਰੀ ਕੁਝ ਸਿੰਘ ਚਾਹੁੰਦੇ ਆ ਵੀ ਉਹ ਪਰਦਾ ਹੀ ਰੱਖਿਆ ਜਾਏ, ਪਰ ਇੱਕ ਗੱਲ ਮੈਂ ਬਾਪੂ ਜੀ ਕਲੀਅਰ ਕਰਨੀ ਚਾਹਾਂਗਾ। ਸੁਰਜੀਤ ਸਿੰਘ ਦੀ ਸਿੰਘਣੀ ਤੇ ਉਹਦੀ ਬੇਟੀ, ਉਹਨਾਂ ਨੂੰ ਸੰਸਥਾਵਾਂ ਵੱਲੋਂ ਬਹੁਤ ਵਾਰ ਮਦਦ ਮਿਲੀ ਆ।
ਹਾਂਜੀ,
ਕੀ ਤੁਸੀਂ ਸਮਝਦੇ ਹੋ ਕਿ ਸ਼ਹੀਦ ਦੀ ਪਤਨੀ ਹੋਣ ਦੇ ਨਾਤੇ ਜਾਂ ਉਹਦੀ ਬੇਟੀ ਹੋਣ ਦੇ ਨਾਤੇ ਉਹਨਾਂ ਦਾ ਹੱਕ ਬਣਦਾ ਜਾਂ ਸੰਗਤਾਂ ਨੂੰ ਉਹਨਾਂ ਦੀ ਕੋਈ ਮਦਦ ਕਰਨੀ ਚਾਹੀਦੀ ਆ?
ਉਹ ਜੀ ਜਦੋਂ ਉਹਨੇ ਅਸੀਂ ਫੜੇ ਹੀ, ਸਾਨੂੰ ਫੜਾਇਆ ਵੀ ਉਹਨੇ। ਅਸੀਂ ਦੋ ਸਾਲ ਆਪਣੀ ਪੈਲੀ, ਸਾਰਾ ਪਰਿਵਾਰ ਜਿਹੜਾ ਪੰਜਾਬ ਛੱਡ ਕੇ ਬਾਹਰ ਨਿਕਲ ਗਏ।
ਅੱਛਾ ਜੀ।
ਪੈਲੀ ਸਾਡੀ ਤੇ ਵੀ ਸਰਕਾਰ ਦਾ ਕਬਜ਼ਾ ਸੀ, ਅੰਮ੍ਰਿਤਸਰ ਮਕਾਨ ਉਹਦੇ ਸਰਕਾਰ ਦਾ ਕਬਜ਼ਾ ਸੀ, ਔਰ ਇਹ ਸਾਡੇ ਮਗਰ ਫਿਰਦੀ ਰਹੀ।
ਠੀਕ।
ਇੱਕ ਇਹਨੇ ਮੈਨੂੰ ਚਿੱਠੀ ਵੀ ਲਿਖੀ ਜਿਹਦੇ 'ਚ ਇਹਨੇ ਲਿਖਿਆ, ਮੇਰੇ ਕੋਲ ਮੌਜੂਦ ਆ ਉਹ, ਵੀ ਮੈਂ ਤੈਨੂੰ ਮਰਵਾਉਣਾ ਮਰਵਾਉਣਾ ਤੇ ਕਿੰਨਾ ਚਿਰ ਲੁਕ ਲਏਗਾ।
ਨਹੀਂ, ਕੀ ਗੱਲ ਉਹ- ਉਹਦੇ ਸ਼ਹੀਦ ਹੋਣ ਤੋਂ ਬਾਅਦ ਤੁਸੀਂ ਉਹਨਾਂ ਦੀ ਸਾਂਭ ਸੰਭਾਲ ਨਹੀਂ ਕੀਤੀ ਜਾਂ ਘਰ ਕਿਉਂ ਨਹੀਂ ਰੱਖਿਆ ਉਹਨਾਂ ਨੂੰ?
ਮੈਂ ਜੀ ਉਹਨਾਂ ਦੇ ਸਰੋਪੇ ਵਜੋਂ ਸਾਢੇ ਤੇਰਾਂ ਹਜ਼ਾਰ ਰੁਪਈਆ ਸਾਨੂੰ ਮਿਲਿਆ ਸੀ।
ਅੱਛਾ।
ਉਦੋਂ ਸਿੰਘ ਜਿਹੜੀਆਂ ਸੰਘਰਸ਼ 'ਚ ਚੱਲਦੇ ਸੀ ਸਿੰਘ, ਉਹਨਾਂ ਨੇ ਦੇ ਕੇ ਗਏ ਮਾਣੋ ਚਾਹਲ ਗਰੁੱਪ ਦੇ ਜਾਂ ਹੋਰ ਵੀ ਕਿਸੇ ਦਿੱਤਾ ਉਹ ਉਹ ਸਾਢੇ ਤੇਰਾਂ ਹਜ਼ਾਰ ਰੁਪਈਆ ਇਹਦੇ ਪੇਕੇ ਜਾ ਕੇ ਇਹਨੂੰ ਮੈਂ ਦੇ ਕੇ ਆਇਆ।
ਹੂੰ।
ਪਰ ਉਹ ਬੱਚੀ ਦੇ ਉਦੋਂ ਛੇ ਕੁ ਮਹੀਨੇ ਦੀ ਸੀ, ਪਰ ਉਹਨੇ ਇੱਕ ਦਿਨ ਵੀ ਸਾਡੇ ਸੰਪਰਕ 'ਚ ਉਹ ਲੜਕੀ ਨਹੀਂ ਆਉਣ ਦਿੱਤੀ।
ਅੱਛਾ।
ਜਦੋਂ ਅਸੀਂ ਸਰਜੀਤ ਤੋਂ ਛੋਟਾ ਦਾ ਵਿਆਹ ਹੋਇਆ ਸੀ, ਹਾਲੇ ਉਹਦਾ ਕੋਈ ਬਾਲ ਬੱਚਾ ਨਹੀਂ ਸੀ, ਉਹ ਸਾਡੇ ਨਾਲ ਦੁੱਖ ਤਕਲੀਫ ਕੱਟ ਸਕਦਾ ਸੀ ਤੇ ਇਹ ਕਿਉਂ ਨਹੀਂ ਕੱਟ ਸਕਦੀ? ਪਰ ਉਹ ਸਾਡੇ ਜਿਸ ਤਰ੍ਹਾਂ ਕਿ ਪਹਿਲੋਂ ਹੀ ਉਹਨੇ ਇਹ ਮਨਸੂਬਾ ਬਣਾਇਆ ਸੀ, ਉਹ ਪਿੰਡ ਚੋਂ ਜਾ ਕੇ ਦਰਿਆਫਤ ਕਰ ਸਕਦੇ ਹੋ ਵੀ ਉਹ ਪੈਸੇ ਦੀ ਖਾਤਰ ਹੀ ਇਹਨਾਂ ਨਾਲ ਵਿਆਹ ਕਰਾਇਆ ਸੀ ਉਹਨੇ।
ਅੱਛਾ, ਉਹਨੇ ਕਿਸੇ ਹੋਰ ਨਾਲ ਵਿਆਹ ਕਰਾ ਲਿਆ।
ਹਾਂਜੀ, ਉਹ ਇੱਥੇ ਕੋਈ ਐਸ ਪੀ ਓ ਦਾ ਕੰਮ ਕਰਦਾ ਸੀ ਸਿਟੀ ਥਾਣੇ।
ਅੱਛਾ,
ਇਹਨੂੰ ਜਦੋਂ ਫੜ ਕੇ ਲੈ ਆਉਂਦਾ ਤਾਂ ਉਹਨਾਂ ਗੁਰਬੰਸ ਸਿੰਘ ਇੰਸਪੈਕਟਰ ਤੇ ਇਹਨਾਂ ਦੇ ਕਰਾ ਕਰੂ ਕੇ ਤੇ ਉਹਨਾਂ ਇਹਦਾ ਵਿਆਹ ਕਰਤਾ ਪੁਲਿਸ।
ਪੁਲਿਸ ਨੇ ਹੀ ਵਿਆਹ ਕਰਤਾ ਗੁਰਬਚਨ ਸਿੰਘ, ਜਿਹੜਾ ਕਿ ਸੁਰਜੀਤ ਸਿੰਘ ਦੇ ਮੁਕਾਬਲੇ ਦੇ ਵਿੱਚ ਉਹਨੂੰ ਸ਼ਹੀਦ ਕਰਨ 'ਚ ਸ਼ਾਮਲ ਸੀ।
ਹਾਂਜੀ,
ਇਹ ਤੇ ਗੱਲ ਬੜੀ ਅਜੀਬ ਸੁਣਨ ਨੂੰ ਮਿਲੀ ਹੈ ਜੀ ਅੱਜ ਤੁਹਾਡੇ ਕੋਲ।
ਤੇ ਇਹਨੇ ਕੀ ਕੀਤਾ ਵੀ ਸਾਡਾ ਅੰਮ੍ਰਿਤਸਰ ਜਿਹੜਾ ਥਾਂ ਅਸੀਂ ਲਿਆ ਸੀ, ਪਹਿਲਾਂ ਅਸੀਂ ਤਰਨਤਾਰਨ ਵੀ ਲਿਆ ਸੀ, ਸਰਜੀਤ ਸਿੰਘ ਕੋ ਚਿਰ ਉਦੋਂ ਜੇਲ੍ਹ 'ਚ ਵੀ ਰਿਹਾ ਸੀ, ਫੜਿਆ ਗਿਆ ਸੀ।
ਹਾਂਜੀ ਜੀ।
ਤੇ ਸਾਡਾ ਇਰਾਦਾ ਸੀ ਵੀ ਚੱਲ ਉਹਨੂੰ ਤਰਨ ਤਾਰਨ ਕੋਈ ਕੰਮ ਖੋਲ੍ਹ ਦਾਂਗੇ ਤੇ ਚੱਲ ਇਹ ਕੰਮ ਤੁਹਾਡੂ, ਪਰ ਨਹੀਂ, ਉੱਥੇ ਇੱਕ ਕੇਸ ਹੀ ਬਾਕੀ ਰਹਿ ਗਿਆ ਸੀ, ਬਾਕੀ ਸਾਰੇ ਉਹਦੇ ਬਰੀ ਹੋ ਗਏ ਸੀ। ਪਰ ਪੁਲਿਸ ਨੇ ਜਦੋਂ ਨਹੀਂ ਖਰਾ ਖਲੋਣ ਦਿੱਤਾ, ਫਿਰ ਉਹਨਾਂ ਹੱਥੀਂ ਫੜਾ ਕੇ ਤੇ ਪੁੱਤ ਮਰਵਾਇਆ ਨਹੀਂ ਜਾਂਦਾ। ਤੇ ਇਹਨੂੰ ਤਾਂ ਮੈਂ ਸਾਫ਼ ਕਹਿ ਦਿੱਤਾ ਸੀ ਵੀ ਸਾਡੇ ਕੋਲ ਹੱਥੀਂ ਫੜਾ ਕੇ ਨਹੀਂ ਮਰਵਾਇਆ ਜਾਣਾ, ਵੀ ਜੋ ਸਾਡੇ ਭਾਅ ਪਊ ਅਸੀਂ ਕੱਟਾਂਗੇ, ਤੇ ਬਦਖਲ ਵੀ ਨਹੀਂ ਕਰਨਾ। ਮੈਨੂੰ ਕਈ ਆਂਦੇ ਰਹੇ ਬਦਖਲ ਕਰਦੇ ਇਹਨੂੰ, ਆਹ ਕਰਦੇ।
ਹੂੰ
ਮੈਂ ਬਦਖਲ ਨਾ ਕਿਤੇ ਪੁਲਿਸ ਆਉਣ ਵੜ ਜਾਣੀ ਆ।
ਹਾਂ, ਠੀਕ ਹੈ।
ਇਸ ਕਰਕੇ ਅਸੀਂ ਰੱਬ ਤੋਂ ਵੀ ਸੱਚੇ ਰਹੇ ਤੇ ਜੱਗ ਤੋਂ ਵੀ ਸੱਚੇ ਰਹੇ।
ਤੁਹਾਡੀ ਹਿੰਮਤ ਨੂੰ ਸਲੂਟ ਹੈ ਜੀ। ਹੁਣ ਪਿਛਲੇ ਦਿਨੀ ਕਿਸੇ ਸੰਸਥਾ ਨੇ ਰੁਪਈਆ ਪੰਜਾਹ ਹਜ਼ਾਰ ਭੇਜਿਆ ਤੁਹਾਡੀ ਨੂੰਹ ਰਾਣੀ ਨੂੰ ਅਤੇ ਉਹਦੀ ਬੇਟੀ ਨੂੰ। ਕੀ ਤੁਸੀਂ ਸਮਝਦੇ ਹੋ ਵੀ ਇਹ ਜਾਇਜ਼ ਆ, ਭੇਜਣਾ ਚਾਹੀਦਾ ਸੀ?
ਇਹੋ ਜਿਹੀ ਨੂੰਹ ਰਾਣੀ ਤੋਂ ਸਾਡੀ ਰਹੀ ਨਾ।
ਅੱਜ ਜਦੋਂ ਵਿਆਹ ਹੋਰ ਕਰਾ ਲਿਆ।
ਜਦੋਂ ਉਹਨੇ ਉਦੋਂ ਵਿਆਹ ਹੋਰ ਕਰਾ ਲਿਆ, ਪੁੱਠੇ ਤੈਰ ਤੌਰ ਤਰੀਕੇ ਰਚ ਤੇ ਅੰਮ੍ਰਿਤਸਰ ਇੱਕ ਡੀ ਐਸ ਪੀ ਉਹਦੀ ਮੁਖਬਰ ਬਣ ਗਈ ਤੇ ਸਾਨੂੰ ਇਹਨੇ ਯੂਪੀ ਚੋਂ ਫੜਾਇਆ, ਮੇਰੇ ਦੂਜੇ ਲੜਕੇ ਦੇ ਸਾਲਿਆਂ ਨੂੰ ਪਹਿਲੋਂ ਫੜਾਇਆ।
ਜਿਹੜੀਆਂ ਫਿਰ ਸੰਸਥਾਵਾਂ ਹੁਣ ਤੁਹਾਡੇ ਪੁੱਤਰ ਸ਼ਹੀਦ ਦੇ ਨਾਂ 'ਤੇ ਮਦਦ ਕਰਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੋ ਕਹਿਣਾ ਚਾਹੂੰਗਾ ਵੀ ਸਾਡੇ ਪਰਿਵਾਰ ਨੂੰ ਬਦਨਾਮ ਨਾ ਕਰੋ, ਕਿਉਂ ਅਸੀਂ ਕਿਸੇ ਕੋਲ ਪੈਸਾ ਮੰਗਿਆ ਨਹੀਂ, ਜੇ ਕਿਸੇ ਸਤਿਕਾਰ ਵਜੋਂ ਦਿੱਤਾ ਤੇ ਉਹ ਅਸੀਂ ਚਲੋ ਸਿਰ ਮੱਥੇ ਰੱਖਿਆ। ਤੇ ਇਹ ਇਹਨਾਂ ਨੂੰ ਇਹ ਜਿੰਨੇ ਵੀ ਆ ਕੋਈ ਆਪਣਾ ਕਿਰਤ ਕਰਦੇ ਨੇ, ਆਪਣੇ ਦਸਵੰਧ ਕੱਢਦੇ ਨੇ, ਕੋਈ ਪੈਸਾ ਜਿਹੜਾ ਸੜਕਾਂ 'ਤੇ ਨਹੀਂ ਤੁਰਿਆ ਫਿਰਦਾ ਵੀ ਜਿਹੜਾ ਮਾਂਜੇ ਨਾ ਹੋ ਜੀ ਕਿਤੇ ਦੂਸਰੇ ਨੂੰ ਫੜਾ ਦਿਓ। ਇਸ ਕਰਕੇ ਆਪਣੇ ਪੈਸੇ ਨੂੰ ਇਹ ਜਾਇਜ਼ ਵਰਤਣ, ਜੇ ਉਹਦਾ ਹੱਕ ਬਣਦਾ ਤਾਂ ਉਹਨੂੰ ਦੇਣ, ਨਹੀਂ ਤੇ ਨਾ ਦੇਣ। ਇਹਨਾਂ ਦੇ ਲੱਖਾਂ ਰੁਪਈਏ, ਇੱਕ ਸਿੰਘ ਨੇ ਮੈਨੂੰ ਮਾਣੋ ਚਾਹਲ ਦੇ ਲੜਕੇ ਨੇ ਦੱਸਿਆ, ਇੱਕ ਸਿੰਘ ਨੇ ਛੇ ਲੱਖ ਰੁਪਈਆ ਇਹਨਾਂ ਨੂੰ ਭੇਜਿਆ, ਤੂੰ ਟਰਾਲਾ ਚਲਾ ਚਲਾ ਕੇ ਤੇ ਉਹਨੇ ਛੇ ਲੱਖ ਰੁਪਈਆ ਭੇਜਤਾ ਇਹਨੂੰ। ਫਿਰ ਉਦੋਂ ਬਲਬੀਰ ਸਿੰਘ ਹੋਣਾ ਇਹਦੇ ਕੁੜੀ ਦੇ ਵਿਆਹ ਤੇ ਲੱਖ ਰੁਪਈਆ ਭੇਜਿਆ, ਉਹਨਾਂ ਨੂੰ ਮੈਂ ਦੱਸੀ ਸਾਰੀ ਗੱਲ, ਮੈਂ ਕਿਹਾ ਅੱਗੇ ਤੁਹਾਡੀ ਮਰਜ਼ੀ ਜੋ ਤੁਸੀਂ ਕਰਨਾ ਕਰੋ। ਤੇ ਹੁਣ ਤੇ ਇਹਦੇ ਸਿੱਖ ਸੰਗਤਾਂ ਨੂੰ ਚਾਹੀਦਾ ਨਾ ਵੀ ਸੰਗਤ ਦੇ ਪੈਸੇ ਜਿਹੜੇ ਐਵੇਂ ਨਾ ਰੋਲਣ, ਜੇ ਕਿਸੇ ਨੂੰ ਦੇਣਾ ਆਪ ਪੁੱਛ ਪ੍ਰਤੀਤ ਕਰਨ, ਉਹਦੇ ਪਰਿਵਾਰ ਕੋਲ ਪੁੱਛ ਪ੍ਰਤੀਤ ਕਰਨ ਵੀ ਕੀ ਆ, ਤੁਸੀਂ ਸਾਡੇ ਪਿੰਡ ਆਣ ਕੇ ਪੁੱਛ ਪ੍ਰਤੀਤ ਕਰ ਲਓ।
ਵੀ ਸੰਗਤ ਦੇ ਪੈਸੇ ਦੀ ਸਹੀ ਵਰਤੋਂ ਕਰ।
ਮੈਂ ਦਲ ਖਾਲਸਾ ਵਾਲਿਆਂ ਨੂੰ ਵੀ ਦੱਸਿਆ, ਸੰਦੀਪ ਕੌਰ ਨੂੰ ਵੀ ਦੱਸਿਆ, ਫਿਰ ਹੋਰ ਵੀ ਕਈ ਸੰਸਥਾ ਆਉਂਦੀਆਂ ਰਹੀਆਂ, ਮੈਂ ਸਾਰਿਆਂ ਨੂੰ ਦੱਸਦਾ ਰਿਹਾ, WhatsApp 'ਤੇ ਵੀ ਮੈਂ ਪਾਉਂਦਾ ਰਿਹਾ। ਇਹਨਾਂ ਦੇ ਨਵੇਂ ਤੋਂ ਨਵਾਂ ਨੰਬਰ ਲੱਭਣਾ ਤੇ ਉਹਦੇ ਨਾਲ ਸੰਪਰਕ ਕਰਨਾ ਤੇ ਪੈਸੇ ਬਟੋਰਨੇ ਆ। ਤੇ ਸ਼ਹਿਰ ਵਾਲਾ ਥਾਂ ਸਾਡੀ ਜਾਲੀ ਰਜਿਸਟਰੀ ਨਾਲ ਇਹਨੇ ਵੇਚਿਆ, ਉਹਦਾ ਮੈਂ ਇੱਥੇ ਪਰਚਾ ਕਰਾਇਆ ਤੇ ਜਿਹਦੇ ਜੋ ਸੀ ਜੇ ਐਮ ਦੀ ਅਦਾਲਤ 'ਚ ਭੁਗਤ ਰਹੀ ਆ ਉਦੋਂ ਦੀ ਵੀਹ ਸਾਲ ਤੋਂ। ਫਿਰ ਮੈਂ ਉਹ ਜਿਹੜਾ ਥਾਂ ਸੀ ਉਹਦਾ ਸੁਪਰੀਮ ਕੋਰਟ ਦਾ ਕੇਸ ਲੜਿਆ, ਉਹ ਜਿਹੜਾ ਸੁਪਰੀਮ ਕੋਰਟ ਨੇ ਸਾਡੇ ਹੱਕ 'ਚ ਫੈਸਲਾ ਦੇ ਦਿੱਤਾ, ਹਾਈ ਚੌਂ ਕੋਰਟਾਂ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ ਤੇ ਜਿਹੜਾ ਉਹ ਥਾਂ ਦਾ ਇੰਤਕਾਲ ਜਿਹੜਾ ਉਹ ਸਾਡੇ ਨਾਂ ਹੋ ਚੁੱਕਾ। ਤੇ ਹੁਣ ਉਹਦਾ ਕਬਜ਼ੇ ਦਾ ਸਾਡਾ ਕੇਸ ਪਿਆ ਵਾ, ਜਦੋਂ ਕਬਜ਼ਾ ਸਰਕਾਰ ਸਾਨੂੰ ਦੇਵੇਗੀ ਉਦੋਂ ਅਸੀਂ ਉਹਦਾ ਕਬਜ਼ਾ ਕਰਾਂਗੇ। ਇਸ ਕਰਕੇ ਇਹਨਾਂ ਦੇ ਉਦੋਂ ਤੋਂ ਹੀ ਇਹਨੇ ਦੇ ਉਦੋਂ ਹੀ ਉਹ ਦੋ ਲੱਖ ਤੇ ਦਸ ਹਜ਼ਾਰ ਦਾ ਵੇਚ ਗਈ, ਜਦੋਂ ਕਿ ਉਹ ਪੰਜ ਲੱਖ ਦਾ ਉਹ ਵੇਲੇ ਮੌਕੇ ਤੇ ਥਾਂ ਸੀ ਸੰਨ ਉੱਨੀ ਸੌ ਬਾਨਵੇਂ 'ਚ।
ਬਿਲਕੁਲ ਜੀ, ਦੋ ਪੁੱਤਰ ਸ਼ਹੀਦ ਹੋਏ ਨੇ ਬਾਪੂ ਤਰਲੋਕ ਸਿੰਘ ਜੀ ਦੇ ਔਰ ਨੌ ਸੀ। ਤੁਸੀਂ ਕੋਸ਼ਿਸ਼ ਨਹੀਂ ਕੀਤੀ ਕਿ ਸੁਰਜੀਤ ਸਿੰਘ ਦੀ ਬੇਟੀ ਨੂੰ ਤੁਸੀਂ ਆਪਣੇ ਕੋਲ ਲੈ ਆਓ ਜਾਂ ਉਹਨੂੰ ਪੜ੍ਹਾਉਣ ਲਿਖਾਉਣ 'ਚ ਤੁਸੀਂ ਕੋਈ ਉਹਦਾ ਉਹਨੂੰ ਹੱਕ ਹਿੱਸਾ ਦੇਣ ਦੀ ਕੋਈ ਗੱਲ ਕੀਤੀ ਹੋਵੇ?
ਵੇਖੋ ਜੀ, ਇੱਕ ਵਾਰ ਸਿਰਫ ਉਹ ਸਾਡੇ ਘਰ ਆਈ ਆ ਜਵਾਨ ਹੋਣ ਤੇ।
ਅੱਛਾ।
ਉਹ ਵੀ ਸਿਰਫ ਪਤਾ ਕਰਨ ਵੀ ਇਹਨਾਂ ਕੋਲ ਕੁਛ ਮਾਂਜਾ ਲਾ ਕੇ ਲਿਆਵਾਂ। ਉਹਦੇ ਨਾਲ ਇੱਕ ਟੌਟ ਸੀ ਜਿਹੜਾ ਖਾਲੜਾ ਮਿਸ਼ਨ ਕਮੇਟੀ 'ਚ ਖਾਲੜਾ ਜੋ ਮਾਰਿਆ ਗਿਆ ਉਹਦਾ ਗਵਾਹ ਸੀ ਕਿੱਕਰ ਸਿੰਘ।
ਅੱਛਾ ਜੀ।
ਜੌੜੇ ਦਾ। ਉਹ ਵੀ ਜਿਹੜਾ ਇਹੋ ਜਿਹੇ ਕੰਮ ਕਰਦਾ ਸੀ, ਉਹਨਾਂ ਕੋਲ ਪੈਸਾ ਮੰਗਦਾ ਸੀ ਤੇ ਗਵਾਹੀ ਤੋਂ ਬਦਲ ਗਿਆ। ਤੇ ਉਹਨੂੰ ਨਾਲ ਤੇ ਇਹਦਾ ਵਿਆਹ ਕਰਨਾ, ਇਹਦੀ ਮਾਂ ਇਹਦੇ ਕੋਲ ਭਾਂਡੇ ਵਜਾਉਂਦੀ ਆ, ਉਹ ਕਰਦੀ ਆ। ਮੈਂ ਕਿਹਾ ਵੀ ਇੱਥੇ ਭੇਜ ਦਿਓ, ਵਿਆਹ ਵੀ ਕਰ ਦੂੰ, ਜਿੰਨਾ ਇਹ ਪੜ੍ਹਨਾ ਚਾਹੋ ਪੜ੍ਹਾ ਦੂੰ।
ਠੀਕ ਹੈ,
ਜੇ ਮੈਂ ਆਪਣੇ ਦੂਸਰੇ ਲੜਕੇ ਦੀ ਲੜਕੀਆਂ ਵੱਡੀਆਂ, ਇੱਕ ਲੜਕੀ ਬੀ ਬੀ ਏ ਕਰਾਇਆ ਮੈਂ ਮੈਂ ਆਪਣੀਆਂ ਲੜਕੀਆਂ ਨੂੰ ਜਿਹੜੀਆਂ ਉਹ ਤੋਂ ਬਾਅਦ ਮੁਕਾਬਲੇ ਤੋਂ ਬਾਅਦ ਰਹੀਆਂ ਮੇਰੇ ਕੋਲ, ਛੋਟੀਆਂ ਲੜਕੀਆਂ ਸੀ, ਇੱਕ ਨੂੰ ਮੈਂ ਐਮ ਸੀ ਏ ਕਰਾਈ ਕੰਪਿਊਟਰ, ਜਿਹੜੀ ਕਿ ਇਹ ਵੇਲੇ ਸਰਕਾਰੀ ਜੋਬ 'ਤੇ ਆ। ਦੂਸਰੀ ਨੂੰ ਮੈਂ ਆ ਕੱਪੜੇ ਸਿਉਣ ਤੇ ਦੂਸਰਾ ਕੋਰਸ ਕਰਾਇਆ, ਤਿੰਨ ਸਾਲਾ ਟੀਚਰ ਕੋਰਸ। ਉਹ ਚਲੋ ਸਰਕਾਰ ਨੇ ਨੌਕਰੀਆਂ ਨਹੀਂ ਕੱਢੀਆਂ। ਬਾਅਦ 'ਚ ਉਹਨੂੰ ਮੈਂ ਵਿਆਹਿਆ ਤੇ ਉਹਨੇ ਬੀ ਐਡ ਕੀਤੀ ਤੇ ਹੁਣ ਉਹਦਾ ਦਿਲਬਾਗ ਸਿੰਘ ਦਾ ਹਵਾਲਾ ਲਾ ਕੇ ਸ਼੍ਰੋਮਣੀ ਕਮੇਟੀ ਤੋਂ ਨੌਕਰੀ ਦਵਾਈ। ਤੇ ਆਪਣਾ ਲੜਕਾ ਮੇਰਾ ਜਿਹੜਾ ਕਿ ਉਸ ਵੇਲੇ ਬਿਜਲੀ ਬੋਰਡ ਟੋਏ ਟਾਏ ਪੁੱਟਣ ਤੇ ਸੱਤ ਕੁ ਜਮਾਤਾਂ ਪੜ੍ਹਿਆ ਸੀ, ਸਰਜੀਤ ਨੂੰ ਪੜ੍ਹਨੋਂ ਸਾਰੇ ਰਹਿ ਗਏ। ਇਹ ਲੜਕੀਆਂ ਫਿਰ ਬਾਹਰ ਚੰਗੇ ਸਕੂਲ ਮਿਲਦੇ ਗਏ, ਪੜ੍ਹਦੀਆਂ ਗਈਆਂ ਤੇ ਉਹ ਬਿਜਲੀ ਬੋਰਡ 'ਚ ਇਸ ਵੇਲੇ ਸਰਵਿਸ ਕਰਦਾ। ਤੇ ਜਿਹੜੇ ਬੱਚੇ ਨੂੰ ਬਾਰਾਂ, ਮੇਰੇ ਨਾਲ ਉੱਥੋਂ ਬਾਹਰੋਂ ਬਾਰਾਂ ਸਾਲ ਦੀ, ਉਹਦੀ ਵੀ ਉਮਰ ਬਾਰਾਂ ਸਾਲ ਹੀ ਉਦੋਂ, ਬਾਰਾਂ ਤੇਰਾਂ ਹੀ, ਜਸਵਿੰਦਰ ਸਿੰਘ ਆ।
ਇਹ ਸ਼ਹੀਦ ਭਾਈ ਸੁਰਜੀਤ ਸਿੰਘ ਦੀ ਬੇਟੀ ਦਾ ਵੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ 'ਚ ਵੀ ਨੌਕਰੀ ਕਰਦੀ ਆ।
ਇਹ ਜਦੋਂ ਮੈਂ ਆਪਣੀ ਲੜਕੀ ਵਾਸਤੇ ਗਿਆ ਵਾਂ, ਮੈਨੂੰ ਉੱਥੇ ਜਾ ਕੇ ਪਤਾ ਲੱਗਾ ਵੀ ਇਹਨੂੰ ਨੌਕਰੀ ਉਹਨਾਂ ਬਾਬੇ ਬਕਾਲੇ ਸਕੂਲ 'ਚ ਕਲਰਕ ਦੀ ਦਿੱਤੀ ਆ। ਤੇ ਫਿਰ ਹੁਣ ਜਿੱਦਣ ਇਹਦਾ ਮੈਨੂੰ ਜਿੱਦਣ ਉਹਨਾਂ ਨੇ ਫਿਰ ਆ ਇਲੈਕਸ਼ਨ ਤੋਂ ਪਹਿਲੋਂ ਉਹ ਜਿਹੜੇ ਪੰਜ ਸੌ ਤੇਈ ਬੰਦੇ ਸ਼੍ਰੋਮਣੀ ਕਮੇਟੀ ਨੇ ਬਡੂੰਗਰ ਦੇ ਵੇਲੇ ਰੱਖੇ ਕੱਢੇ ਸੀ, ਇਹਨਾਂ ਨੇ ਉੱਥੇ ਧਰਨਾ ਲਾਇਆ ਸੀ। ਸਾਡੀ ਲੜਕੀ ਵੀ ਉਹਦੇ 'ਚ ਜਿਹੜੀ ਆ ਉਹ ਸ਼ਾਮਲ ਸੀ। ਤੇ ਉਦੋਂ ਫਿਰ ਉਹ ਉਹਨਾਂ ਨੇ ਮੰਨੇ ਵੀ ਸਰਵਿਸ ਪਾ ਦਿੰਦੇ ਆ ਤੇ ਤੁਹਾਨੂੰ ਅਸੀਂ ਫਿਰ ਰੱਖ ਲੈਂਦੇ ਆ। ਤਾਂ ਅਸੀਂ ਹਾਈ ਕੋਰਟ ਦਾ ਕੇਸ ਵੀ ਪਾਇਆ ਸੀ।
ਵੀ ਕੇਸ ਜਿਹੜੇ ਵਾਪਸ ਲੈ ਲਓ, ਉਹਨਾਂ ਨੂੰ ਨਿਯੁਕਤੀ ਪੱਤਰ ਦਵਾ ਦਿੱਤਾ। ਤੇ ਇਹਨੂੰ ਮੈਂ ਜੇ ਉਹਨਾਂ ਨੂੰ ਪੜ੍ਹਾ ਸਕਦਾ, ਉਹਨੂੰ ਇੱਕ ਨੂੰ ਮੈਂ ਬੀ ਬੀ ਏ ਕਰਾ ਸਕਦਾ ਹਾਂ, ਇੱਕ ਨੂੰ ਮੈਂ ਨਰਸਿੰਗ ਦਾ ਚਾਰ ਸਾਲਾ ਕੋਰਸ ਕਰਾਇਆ ਪੋਤਰੀ ਨੂੰ, ਇੱਕ ਨੇ ਬੀ ਕੌਮ ਕੀਤੀ ਆ, ਤੇ ਇੱਕ ਹੁਣ ਲੜਕਾ ਛੋਟਾ ਹੀ ਉਹ ਪੜ੍ਹਨ ਡਿਆ, ਇੱਕ ਨੇ ਪਲੱਸ ਟੂ ਕੀਤੀ ਆ।
ਬਿਲਕੁਲ ਜੀ, ਇਹ ਇਹਨੂੰ ਵੀ ਪੜ੍ਹਾਇਆ ਜਾ ਸਕਦਾ ਸੀ। ਇੱਕ ਗੱਲ ਜਿਹੜੀ ਗੱਲ ਬਾਪੂ ਤਰਲੋਕ ਸਿੰਘ ਹੋਣਾਂ ਨੇ ਕੀਤੀ ਆ ਕਿ ਜਦੋਂ ਉਹਨੇ ਵਿਆਹ ਕਰਵਾ ਲਿਆ, ਪੋਤਰੀ ਨੂੰ ਅਸੀਂ ਘਰ ਲਿਆ ਕੇ ਉਹਨੂੰ ਵਿਆਹੁਣ ਪੜ੍ਹਾਉਣ ਦੀ ਗੱਲ ਕੀਤੀ ਤੇ ਉਹ ਸਾਡੇ ਕੋਲ ਨਹੀਂ ਰਹੀ, ਤੇ ਜਦੋਂ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰ ਲਈ, ਫਿਰ ਸ਼ਹੀਦ ਦੇ ਨਾਂ ਦੇ ਉੱਤੇ ਕੋਈ ਮਦਦ ਜਿਹੜੀ ਆ ਉਹਦਾ ਹੱਕ ਨਹੀਂ ਬਣਦਾ।
ਕਿਉਂ ਨਹੀਂ ਪੜ੍ਹਾਇਆ ਜਾ ਸਕਦਾ?
ਤੇ ਜਿਹੜੀਆਂ ਸੰਸਥਾਵਾਂ ਵਿਦੇਸ਼ਾਂ 'ਚ ਬੈਠੀਆਂ ਸੇਵਾ ਕਰਦੀਆਂ ਨੇ, ਉਹਨਾਂ ਨੂੰ ਬੇਨਤੀ ਆ ਕਿ ਇੱਕ ਵਾਰੀ ਘੋਖ ਪੜਤਾਲ ਕਰ ਲਿਆ ਕਰੋ, ਪਰਿਵਾਰ ਦੇ ਨਾਲ ਮਿਲ ਕੇ ਸੁਰ ਸੰਪਰਕ ਕਰਕੇ, ਕੋਈ ਬੰਦਾ ਭੇਜ ਕੇ ਫੋਨ ਦੇ ਉੱਤੇ, ਕਿਉਂਕਿ ਬੜੀ ਖੂਨ ਪਸੀਨੇ ਦੀ ਕਮਾਈ ਆ। ਪਰ ਇਹ ਜਿਹੜੇ ਪੈਸੇ ਭੇਜਣ ਵਾਲੇ ਲੋਕ ਨੇ, ਇੱਥੇ ਹੁਣ ਪੰਜਾਹ ਹਜ਼ਾਰ ਰੁਪਈਆ ਭੇਜਿਆ ਤੇ ਕਿਸੇ ਨੇ ਆਪਣੀ ਜੇਬ 'ਚੋਂ ਜੇ ਦਿੱਤਾ ਤੇ ਉਹ ਮਹਾਰਾਜ ਦੀ ਹਜ਼ੂਰੀ 'ਚ ਖਲੋ ਕੇ ਦੱਸੇ, ਨਹੀਂ ਤੇ ਗੁਰੂ ਮਹਾਰਾਜ ਦੇ ਘਰ ਦੇ ਵਿੱਚ ਸ਼ਹੀਦ ਪਰਿਵਾਰਾਂ ਦੇ ਨਾਂ 'ਤੇ ਪਈਆਂ ਗੋਲਕਾਂ ਤੋੜ ਕੇ ਉਹਨਾਂ 'ਤੇ ਕਬਜ਼ਾ ਕਰਕੇ ਤੇ ਉੱਥੋਂ ਪੈਸੇ ਘੱਲਣ ਲੱਗਿਆਂ ਜਰਾ ਜਿੰਨਾ ਨਹੀਂ ਸੋਚਿਆ ਵੇਖਿਆ ਗਿਆ, ਕਿਸੇ ਨੂੰ ਪੁੱਛਿਆ ਗਿੱਛਿਆ ਨਹੀਂ ਗਿਆ ਕਿ ਅਸੀਂ ਪੈਸੇ ਕਿੱਥੇ ਤੇ ਕਦੋਂ ਤੇ ਕਿੰਨੇ ਭੇਜਣ ਲੱਗੇ ਹਾਂ। ਆਪਣੀ ਮਰਜ਼ੀ ਨਾ ਕਰੋ। ਇਹ ਜਿਹੜੀ ਆ ਇਹ ਸੰਗਤ ਦੀ ਕਮਾਈ ਆ, ਬੜੀ ਮਿਹਨਤ ਖੂਨ ਪਸੀਨੇ ਦੀ ਕਮਾਈ ਆ ਤੇ ਹੱਕਦਾਰ ਤੱਕ ਪਹੁੰਚਣੀ ਬਹੁਤ ਜ਼ਰੂਰੀ ਆ। ਤੇ ਜਦੋਂ ਵੀ ਤੁਸੀਂ ਕੋਈ ਇਸ ਤਰ੍ਹਾਂ ਦੀ ਸੇਵਾ ਕਰਦੇ ਹੋ, ਇਹੀ ਗੱਲ ਬਾਪੂ ਤਰਲੋਕ ਸਿੰਘ ਜੀ ਹੁਣੀ ਵੀ ਕਰ ਰਹੇ ਨੇ ਭਈ ਇਹ ਨਹੀਂ ਵੀ ਇਸ ਪਰਿਵਾਰ ਦੀ, ਹੋਰ ਵੀ ਕਿਸੇ ਪਰਿਵਾਰ ਦੀ ਤੁਸੀਂ ਜਿੰਨੀ ਵੀ ਕੋਈ ਸੇਵਾ ਕਰਨੀ ਚਾਹੁੰਦੇ ਹੋ ਕਰੋ, ਬੜੀ ਚੰਗੀ ਗੱਲ ਆ, ਪਰ ਇੱਕ ਵਾਰੀ ਪੜਤਾਲ ਜ਼ਰੂਰ ਕਰ ਲਿਆ ਕਰੋ, ਕਿਉਂਕਿ ਕਈ ਵਾਰੀ ਤੇ ਇੱਕੋ ਘਰ 'ਚ ਹੀ ਸਾਰੇ ਜਾਣੇ, ਸਾਰੀਆਂ ਸੰਸਥਾਵਾਂ ਇੱਕੋ ਘਰ 'ਚ ਦੇਈ ਜਾਂਦੀਆਂ ਨੇ ਤੇ ਕਈ ਐਸੇ ਘਰ ਨੇ ਜਿੱਥੇ ਕਦੀ ਕਿਸੇ ਨੇ ਦਸ ਰੁਪਈਏ ਨਹੀਂ ਦਿੱਤੇ। ਇਸ ਕਰਕੇ
ਸਾਡੇ ਪਿੰਡ ਹੀ ਹੈਗਾ ਜੀ ਇੱਕ, ਸਾਡੇ ਪਿੰਡ ਹੀ ਨਿਰੰਜਣ ਸਿੰਘ ਆ, ਉਹ ਸ਼ਹੀਦ ਹੋ ਗਿਆ ਮੁਗਲ ਚੱਕ ਲਾਗੇ।
ਹਾਂਜੀ ਹਾਂਜੀ ਜੀ।
ਉਹਦੇ ਇਸ ਵੇਲੇ ਮਾਤਾ ਪਿਤਾ ਬਿਰਧ ਅਵਸਥਾ ਵਿੱਚ ਆ, ਉਹਦੀ ਪੈਲੀ ਵੀ ਕਿੱਲਾ ਡੇਢ ਕਿੱਲਾ ਹੀ ਆ।
ਜੀ। ਜੀ।
ਪੋਤਰੇ ਦੋਵੇਂ ਉਹੋ ਜਿਹੇ ਨਿਕਲੇ, ਉਹਦੀ ਜਿਹੜੀ ਨੂੰਹ ਉਹ ਵੀ ਆਪਣਾ ਵਿਆਹ ਦੂਸਰਾ ਕਰਾ ਲਿਆ, ਪਰ ਅੱਜ ਤੱਕ ਉਹਨਾਂ ਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ।
ਠੀਕ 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 ਹੈ,
ਤੇ ਮੈਂ ਕਿਹਾ ਉਹਨਾਂ ਚਲੋ ਸਾਡਾ ਤਾਂ ਝੱਟ ਲੱਗਦਾ, ਉਹੋ ਜਿਹੇ ਪਰਿਵਾਰ ਨੂੰ ਆਣ ਕੇ ਪੁੱਛ ਲਓ।
ਠੀਕ ਹੈ। ਅੱਜ ਜਿਹੜਾ ਸਾਨੂੰ ਹੁਕਮ ਹੋਇਆ ਬਾਪੂ ਤਰਲੋਕ ਸਿੰਘ ਜੀ, ਸਾਡੀ ਇੱਕ ਸੰਸਥਾ ਜੀ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਕੈਨੇਡਾ ਤੋਂ, ਉਹਨਾਂ ਵੱਲੋਂ ਅੱਜ ਅਸੀਂ ਤੁਹਾਨੂੰ ਦਸ ਹਜ਼ਾਰ ਰੁਪਈਆ ਜਿਹੜੀ ਆ ਉਹ ਭੇਟਾ ਅਸੀਂ ਦੇ ਕੇ ਜਾਵਾਂਗੇ। ਇਹ ਤੁਹਾਡੇ ਦੋ ਪੁੱਤਰ ਸ਼ਹੀਦ ਹੋਏ ਨੇ, ਇਹ ਕੋਈ ਮਾਇਨੇ ਨਹੀਂ ਰੱਖਦੀ। ਦਸ ਹਜ਼ਾਰ ਰੁਪਈਆ ਕੁਛ ਨਹੀਂ ਹੈਗਾ, ਉੱਥੇ ਦਸ ਕਰੋੜ ਵੀ ਥੋੜ੍ਹਾ, ਪਰ ਇਹ ਇੱਕ ਮਾਣ ਤਾਣ ਆ, ਕਿਉਂਕਿ ਤੁਸੀਂ ਸਮਝਦੇ ਹੋ ਕਿ ਜਿਹੜੀ ਸਾਡੀ ਨੂੰਹ ਨੇ ਹੋਰ ਵਿਆਹ ਕਰ ਲਿਆ ਅਤੇ ਨਵੀਂ ਜ਼ਿੰਦਗੀ ਸ਼ੁਰੂ ਕਰ ਲਈ ਹੈ, ਜੇ ਉਹਨਾਂ ਨੂੰ ਸੰਗਤਾਂ ਭੇਜੀ ਜਾਂਦੀਆਂ ਨੇ, ਹੱਕ ਤੁਹਾਡਾ ਵੀ ਬਣਦਾ। ਅਸੀਂ ਸੋਚਦੇ ਹਾਂ ਵੀ ਤੁਹਾਨੂੰ ਪੈਸੇ ਦੇਣੇ ਆ ਉਹ ਬਿਲਕੁਲ ਜਾਇਜ਼ ਆ। ਤੁਸੀਂ ਖੁਦ ਆਪਣੇ ਸਰੀਰ 'ਤੇ ਬੜਾ ਕਸ਼ਟ ਹੰਢਾਇਆ, ਦੋ ਪੁੱਤਰ ਵਾਰੇ ਨੇ ਪੰਥ ਤੋਂ ਅਤੇ ਆਪ ਵੀ ਕੁੱਟਾਂ ਮਾਰਾਂ ਕਈ ਜ਼ਿਆਦਤੀਆਂ ਸਹੀਆਂ ਪੁਲਿਸ ਦੀਆਂ। ਅਤੇ
ਪੁਲਿਸ ਦੀਆਂ ਤਿੰਨ ਇੰਟਰੋਗੇਸ਼ਨਾਂ ਮੈਂ ਕੱਟੀਆਂ, ਤਿੰਨ, ਤੇਰਾਂ ਤੇਰਾਂ ਦਿਨ ਸੀ ਸਟਾਫ। ਪਰ ਸਾਡੀ ਜਥੇਬੰਦੀ ਪੰਜਾਬ ਰੋਡਵੇਜ਼ ਦੀ ਜਿਹੜੀ ਯੂਨੀਅਨ ਇੰਨੀ ਤਗੜੀ ਸੀ ਵੀ ਉਹਨਾਂ ਨੇ ਇੱਥੋਂ ਤੱਕ ਕਿ ਪਰਚਾ ਦਰਜ ਨਹੀਂ ਹੋਣ ਦਿੱਤਾ।
ਜੀ ਠੀਕ ਠੀਕ
ਕਿਉਂ? ਨਜਾਇਜ਼ ਸੀ, ਤੇ ਨਾ ਹੀ ਮੈਨੂੰ ਉਹਨਾਂ ਸਸਪੈਂਡ ਹੋਣ ਦਿੱਤਾ। ਤੇ ਇਸ ਕਰਕੇ ਪੈਨਸ਼ਨ ਵੀ ਮੈਨੂੰ ਮਿਲਦੀ ਆ। ਮੈਂ ਕਿਉਂ ਇਹ ਕਹਾ ਨਹੀਂ, ਕਿਉਂ ਮੇਰੀ ਸਰਵਿਸ ਘੱਟ ਹੋਣ ਕਰਕੇ ਕੋ ਪਹਿਲੋਂ ਲੇਟ ਇੱਧਰ ਸਰਵਿਸ ਮਿਲੀ ਸੀ, ਉਦੋਂ ਰਿਟਾਇਰਮੈਂਟ ਰਹੀ, ਛੇ ਸਾਲ ਇਸ ਤਰ੍ਹਾਂ ਸਰਵਿਸ ਲੰਘ ਗਈ, ਤਿੰਨ ਸਾਲ ਸਾਡੇ ਇਸ ਤਰ੍ਹਾਂ ਲੰਘ ਗਏ ਜਿਹੜੇ ਅਸੀਂ ਘਰੋਂ ਬਾਹਰ ਰਹੇ।
ਠੀਕ ਠੀਕ ਜੀ
ਪਰ ਇਹ ਆ ਵੀ ਪਰਮੇਸ਼ਰ ਤੋਂ ਡਰਨਾ ਚਾਹੀਦਾ।
ਜੀ।
ਪਰਮੇਸ਼ਰ ਨੇ ਇੱਕ ਦਿਨ ਸਾਡੇ ਤੇ ਇਹੋ ਜਿਹਾ ਆਇਆ ਸੀ, ਨਾ ਘਰ ਸੀ ਨਾ ਬਾਹਰ ਸੀ, ਜਿਹੜੇ ਤਨ ਦੇ ਲੀੜੇ ਉਹ ਪਰਿਵਾਰ ਤੇ ਰਹਿ ਗਏ ਸੀ। ਪਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਏਡਾ ਦੀਨ ਦਿਆਲੂ ਆ ਕਿ ਉਹਨੇ ਸਾਰਾ ਕੁਛ ਆਈ ਚਲਾਈ ਚਲਾਈ ਰੱਖੀ ਆ। ਇਹ ਨਹੀਂ ਵੀ ਕਿਸੇ ਦਿਨ ਅਸੀਂ ਭੁੱਖੇ ਸੁੱਤੇ ਹੋਈਏ। ਤੇ ਇਸ ਕਰਕੇ ਮੈਂ ਤਾਂ ਇਹੋ ਹੀ ਗੱਲ ਕਹਿਣਾ ਵੀ ਇਹ ਗੱਲਾਂ ਜਿਹੜਾ ਇਹਨਾਂ ਨੂੰ ਨਵਾਜੀ ਜਾਂਦੇ, ਜੇ ਨਵਾਜੀ ਜਾਂਦੇ ਕਿ ਗਰੀਬ ਪਰਿਵਾਰ ਨੂੰ ਪੁੱਛੋ, ਇਹਦਾ ਜਾ ਕੇ ਘਰ ਵੇਖੋ, ਦਲ ਖਾਲਸਾ ਵਾਲਿਆਂ ਨੇ ਇਹਨੂੰ ਬਣਾ ਕੇ ਦਿੱਤਾ ਤੇ ਇਹਦੇ ਹੱਕਦਾਰ ਹੀ ਨਹੀਂ ਗੀ। ਤੇ ਜੇ ਦੇਈ ਜਾਂਦੇ ਪੈਸੇ ਸੰਗਤ ਦੇ ਲਟਾਈ ਜਾਣੇ ਤੇ ਮੈਂ ਕੀ ਕਰ ਸਕਦਾ।
ਸੰਗਤ ਦੇ ਪੈਸੇ ਲੁਟਾਉਣ ਲਈ ਨਹੀਂ ਹੁੰਦੇ ਜੀ। ਅਸੀਂ ਇਹੀ ਬੇਨਤੀ ਕਰਾਂਗੇ ਤਮਾਮ ਸੰਸਥਾਵਾਂ ਨੂੰ, ਸੇਵਾ ਕਰਨ ਵਾਲਿਆਂ ਗੁਰਮੁਖਾਂ ਨੂੰ ਕਿ ਘੋਖ ਵਿਚਾਰ ਕੇ ਅਤੇ ਹੱਕਦਾਰ ਤੱਕ ਜਿਹੜੀ ਆ ਉਹ ਸੇਵਾ ਪਹੁੰਚਾਉਣ ਦਾ ਯਤਨ ਕਰੋ। ਗੱਲਬਾਤ ਕਰਦੇ ਹਾਂ, ਕੋਈ ਗਲਤੀ ਗੁਸਤਾਖੀ ਹੋ ਗਈ ਹੋਵੇ ਤੇ ਉਹਦੇ ਲਈ ਮਾਜ਼ਰਤ ਜੀ। ਕੁਛ ਅਖਬਾਰਾਂ, ਕੁਛ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਇਸ ਸ਼ਹੀਦ ਪਰਿਵਾਰ ਦੀਆਂ, ਅਤੇ ਨਾਲ ਦੀ ਨਾਲ ਤੁਹਾਡੇ ਕੋਲੋਂ ਇਜਾਜ਼ਤ ਵੀ। ਇਸੇ ਤਰ੍ਹਾਂ ਸ਼ਹੀਦ ਪਰਿਵਾਰਾਂ ਨਾਲ ਗੱਲਬਾਤ ਤੁਹਾਡੀ ਕਰਾਉਂਦੇ ਰਵਾਂਗੇ। ਸਾਧ ਸੰਗਤ ਜੀ, ਅੱਜ ਸ਼ਹੀਦ ਭਾਈ ਦਿਲਬਾਗ ਸਿੰਘ ਤੇ ਸ਼ਹੀਦ ਭਾਈ ਸੁਰਜੀਤ ਸਿੰਘ ਜੀ ਦੇ ਪਿਤਾ ਬਾਪੂ ਤਰਲੋਕ ਸਿੰਘ ਜੀ ਨੂੰ ਅੱਜ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਵੱਲੋਂ ਸੰਗਤ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅੱਜ ਅਸੀਂ ਦਸ ਹਜ਼ਾਰ ਰੁਪਈਆ ਇੱਕ ਛੋਟੀ ਜਿਹੀ ਭੇਟਾ ਇਹਨਾਂ ਦੇ ਹਵਾਲੇ ਕਰ ਰਹੇ ਹਾਂ।
ਕੋਈ ਦਵਾਈ ਦਾਰੂ ਲਈ ਕਹਿ ਲਓ ਜਾਂ ਕੁਛ ਸ਼ੁਰੂਆਤ, ਤੇ ਆਪਣੀ ਘੋਖ ਪੜਤਾਲ ਜਾਂਚ ਤੋਂ ਬਾਅਦ ਇਹ ਸੰਗਤ ਦੀ ਸੇਵਾ ਜਿਹੜੀ ਆ ਅਸੀਂ ਇਸ ਪਰਿਵਾਰ ਤੱਕ ਜਿਹੜੀ ਹੈ ਪਹੁੰਚਦੀ ਕਰ ਰਹੇ ਹਾਂ ਜੀ। ਆਪ ਸਭ ਸੰਗਤਾਂ ਦਾ ਬਹੁਤ ਧੰਨਵਾਦ ਜੀ, ਬਹੁਤ ਸ਼ੁਕਰਗੁਜ਼ਾਰ ਜਿਹੜੇ ਇੱਕ ਇੱਕ ਰੁਪਈਆ ਜਿਹੜਾ ਸਾਡੇ ਤੇ ਭਰੋਸਾ ਕਰਕੇ ਤੇ ਸਾਡੇ ਤੱਕ ਭੇਜਦੇ ਹੋ। ਸਕਰੀਨ ਤੇ ਦਿੱਤੇ ਸਾਡੇ ਅਕਾਊਂਟ ਨੰਬਰ ਤੇ ਜਾ ਕੇ ਜੇ ਤੁਸੀਂ ਸੇਵਾ 'ਚ ਹਿੱਸਾ ਪਾਉਣਾ ਚਾਹੋ ਤੇ ਪਾ ਸਕਦੇ ਹੋ। ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।